Sidhu Moosewala ਕੋਈ ਆਮ ਚੀਜ਼ ਤਾਂ ਹੈ ਨਹੀਂ ਸੀ। ਹੁਣ ਇਹ ਕਿਉਂ ਨਾ ਰੱਖੀਏ ਮੈਡਮ, ਇਹ ਤਾਂ ਸਾਡੇ ਲਈ ਬਹੁਤ ਵੱਡੀ, ਜਿਵੇਂ ਸਾਡੇ ਲਈ ਤਾਂ ਬਹੁਤ ਅਹਿਮੀਅਤ ਚੀਜ਼ ਹੈ ਇਹ ਹੈ ਮੈਡਮ, ਸਾਡੇ ਲਈ ਤਾਂ ਬਹੁਤ ਹੈ। ਉਹਨਾਂ ਦਾ ਬਲੱਡ ਲੱਗਿਆ ਸਾਰਾ ਕੁਛ, ਹੂੰ ਇਹ ਤਾਂ ਮੈਡਮ ਕਿਵੇਂ ਅਸੀਂ ਖਤਮ ਕਰ ਸਕਦੇ ਹਾਂ? ਇਹ ਤਾਂ ਕਦੇ ਵੀ ਨਹੀਂ ਹੋਣੀ, ਸਾਡੀਆਂ ਪੀੜ੍ਹੀਆਂ ਤੱਕ ਨਹੀਂ ਹੋਣੀ, ਇਹ ਤਾਂ ਰਹਿਣਾ ਹੀ ਹੈ ਸਾਡੇ ਕੋਲ। ਮੈਡਮ ਜਦੋਂ ਨਜ਼ਦੀਕ ਨਜ਼ਦੀਕ ਤੋਂ ਦੇਖਦੇ ਸੀ ਨਾ, ਉਦੋਂ ਇਹ ਲੱਗਦਾ ਨਹੀਂ ਸੀ ਵੀ ਇਹ ਐਡੇ ਸਿੰਗਰ ਨੇ, ਇੱਕ ਆਮ ਇਨਸਾਨ ਵਾਂਗੂ ਵਿਚਰਦੇ, ਆਮ ਤੋਂ ਵੀ ਥੱਲੋਂ ਗਰਾਊਂਡ ਲੈਵਲ 'ਤੇ ਇੰਨਾ ਵਿਚਰਨਾ ਮੈਡਮ, ਉਹੀ ਚੀਜ਼ ਤਾਂ ਖਿੱਚ ਪਾਉਂਦੀ ਹੈ ਮੈਡਮ ਉਹਨਾਂ ਦੀ ਵੀ ਹਾਂ ਇੱਕ ਆਮ ਇੰਨੇ ਸੀਗੇ ਹੈ ਨਾ, ਹੈਗੇ ਖਾਸ ਇੰਨੇ ਸੀ ਪਰ ਰਹਿੰਦੇ ਇੱਕ ਆਮ ਬਣ ਕੇ ਸੀ। ਇਹੀ ਚੀਜ਼ ਮੈਡਮ ਅਸਲ ਹਰ ਇੱਕ ਦੇ ਦਿਲ 'ਤੇ ਰਾਜ ਕਰਦੀ ਸੀ ਉਹਨਾਂ ਦੀ, ਗਰਾਊਂਡ ਲੈਵਲ 'ਤੇ ਰਹਿਣਾ, ਇੰਨਾ ਉੱਪਰ ਸਟਾਰ ਬਣ। ਮੈਡਮ ਜੇ ਇਨਸਾਫ ਦੇਣਾ ਹੁੰਦਾ ਹੁਣ ਨੂੰ ਤਾਂ ਕਦੋਂ ਦੇ ਦੇ ਦਿੰਦੇ। ਅਸਲ ਮੈਡਮ ਇਹਨਾਂ ਨੇ ਇਨਸਾਫ ਦੇਣਾ ਹੀ ਨਹੀਂ ਹੈ, ਇਹਨਾਂ ਨੇ ਇਨਸਾਫ ਦੇਣਾ ਹੀ ਨਹੀਂ ਮੈਡਮ, ਤੁਹਾਡੇ ਆਪ ਹੀ ਸਾਹਮਣੇ ਹੈ ਮੈਡਮ, ਇਹਨਾਂ ਨੇ ਕਦੇ ਇਨਸਾਫ ਨਹੀਂ ਦੇਣਾ ਸਿੱਧੂ ਨੂੰ।
ਅਗਰ Sidhu Moosewala ਨੂੰ ਸਮੇਂ ਸਿਰ ਹਸਪਤਾਲ ਪਹੁੰਚਾਇਆ ਜਾਂਦਾ ਤਾਂ ਸ਼ਾਇਦ ਉਸ ਦੀ ਜਾਨ ਬਚ ਜਾਂਦੀ। ਇਹ ਸਵਾਲ ਤੇ ਖਿਆਲ moosewala ਦੇ ਪਰਿਵਾਰ ਦੇ ਨਾਲ-ਨਾਲ ਉਸ ਦੇ ਚਾਹਣ ਵਾਲਿਆਂ ਦੇ ਮਨ 'ਚ ਪਤਾ ਨਹੀਂ ਕਿੰਨੀ ਵਾਰ ਆਉਂਦਾ ਹੋਵੇਗਾ। ਖੈਰ, ਲੰਘੇ ਸਮੇਂ ਨੂੰ ਵਾਪਸ ਤਾਂ ਨਹੀਂ ਲਿਆਂਦਾ ਜਾ ਸਕਦਾ, ਪਰ ਤੁਹਾਨੂੰ ਇੱਕ ਐਸੇ ਸ਼ਖਸ ਨਾਲ ਮਿਲਵਾਉਂਦੇ ਆ ਜਿਸ ਦੀ ਗੱਡੀ 'ਚ moosewala the last ride ਸੀ। ਜਦੋਂ ਜਵਾਰਕੇ ਵਾਲਾ ਪਿੰਡ ਦੇ ਮੋੜ ਤੇ ਥਾਰ ਗੱਡੀ 'ਚ Sidhu Moosewala ਜ਼ਖਮੀ ਹਾਲਤ 'ਚ ਪਿਆ ਸੀ ਤੇ ਭੀੜ ਉਸ ਨੂੰ ਤਮਾਸ਼ੇ ਦੇ ਤੌਰ ਤੇ ਦੇਖ ਰਹੀ ਸੀ, ਤਾਂ ਗੁਰਦੀਪ ਸਿੰਘ ਦੀ ਗੱਡੀ ਉੱਥੋਂ ਗੁਜ਼ਰਦੀ ਹੈ। ਉਹ ਵੇਖਦੇ ਨੇ moosewala ਜ਼ਖਮੀ ਹਾਲਤ 'ਚ ਨੇ ਤੇ moosewala ਨੂੰ ਆਪਣੀ ਗੱਡੀ 'ਚ ਹਸਪਤਾਲ ਪਹੁੰਚਾਉਂਦੇ ਨੇ, ਮਾਨਸਾ ਦੇ ਸਿਵਲ ਹਸਪਤਾਲ। ਤੇ ਜਿਸ ਗੱਡੀ ਦੀ ਸੀਟ ਤੇ Sidhu Moosewala ਨੂੰ ਲਿਆਂਦਾ ਗਿਆ, ਉਹ ਗੱਡੀ ਦੀ ਸੀਟ ਉਹਨਾਂ ਨੇ ਅਜੇ ਤੱਕ ਸੰਭਾਲ ਕੇ ਰੱਖੀ ਹੈ। ਮਾਨਸਾ ਦੇ ਖਾਰਾ ਪਿੰਡ ਦੇ ਗੁਰਦੀਪ ਸਿੰਘ ਰਹਿਣ ਵਾਲੇ ਨੇ। ਗੁਰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਡਮ।
ਜਦੋਂ ਤੁਸੀਂ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਜਵਾਰਕੇ ਵਾਲਾ ਪਿੰਡ ਚੋਂ ਗੁਜ਼ਰ ਰਹੇ ਸੀ, ਮੋੜ ਤੇ ਤੁਸੀਂ ਕੀ ਦੇਖਿਆ? Sidhu Moosewala ਕਿਸ ਹਾਲਾਤ 'ਚ ਸੀ? ਸਾਹ ਉਹਨਾਂ ਦੇ ਚੱਲ ਰਹੇ ਸੀ? ਕਿੰਨੀ ਦੇਰ ਹੋ ਗਈ ਸੀ ਉਹਨਾਂ ਨੂੰ ਗੋਲੀਆਂ ਵੱਜੇ ਤੇ ਕਿੰਨੀ ਕੁ ਭੀੜ ਉੱਥੇ ਜਮ੍ਹਾਂ ਸੀ? ਕਿਉਂ ਉਹਨਾਂ ਨੂੰ ਕੋਈ ਹਸਪਤਾਲ ਨਹੀਂ ਲੈ ਕੇ ਜਾ ਰਿਹਾ ਸੀ?
ਮੈਡਮ ਕਮ ਸੇ ਕਮ ਵੀਹ ਵੀਹ ਪੱਚੀ ਮਿੰਟ ਹੋ ਗਏ ਹੋਣਗੇ ਜਦੋਂ ਅਸੀਂ ਉੱਥੇ ਪਹੁੰਚੇ ਹਾਂ। ਸਾਨੂੰ ਜਦੋਂ ਵੀ ਪਤਾ ਲੱਗਿਆ ਮੈਡਮ ਵੀ ਹਾਂ ਵੀ ਸਿੱਧੂ ਮੂਸੇਵਾਲੇ ਦੇ ਫਾਇਰ ਵੱਜੇ ਨੇ, ਤਾਂ ਮੈਡਮ ਜਦੋਂ ਅਸੀਂ ਕੋਲ ਗਏ ਤਾਂ ਇਕੱਠ ਤਾਂ ਹੈਗਾ ਸੀ ਕਾਫੀ, ਪਰ ਮੈਡਮ ਹਰ ਇੱਕ ਸਨੈਪ ਕਰਾਉਣ ਵਾਲਾ ਸੀਗਾ। ਕਿਸੇ ਨੇ ਕੋਈ ਇਹ ਨਹੀਂ ਸੀਗਾ ਵੀ ਗੱਡੀ ਚੋਂ ਬਾਹਰ ਕੱਢ ਲਿਆ ਹੋਵੇ Sidhu Moosewala ਬਾਈ।
ਲੋਕ ਉੱਥੇ ਫੋਟੋਆਂ ਤੇ ਵੀਡੀਓ ਬਣਾ ਰਹੇ ਸੀ।
ਹਾਂ, ਫੋਟੋ ਅਤੇ ਵੀਡੀਓ ਬਣਾ ਰਹੇ ਸੀ, ਬਟ ਕੋਈ ਇਹ ਨਹੀਂ ਹੈਗਾ ਸੀ ਵੀ ਕੋਈ ਲੈ ਕੇ ਜਾਣ ਵਾਲਾ ਨਹੀਂ ਸੀਗਾ ਕੋਈ ਵੀ ਮੈਡਮ ਉਸ ਟਾਈਮ। ਅਸੀਂ ਮੈਂ ਅਤੇ ਮੇਰੇ ਫਰੈਂਡ ਸਰਕਲ ਅਸੀਂ ਜਾ ਰਹੇ ਸੀਗੇ, ਅਸੀਂ ਜਾ ਰਹੇ ਫਿਲਮ ਦੇਖਣ ਮੈਡਮ, ਅਤੇ ਅਸੀਂ ਜਦੋਂ ਜਾਂਦੇ ਜਾਂਦੇ ਜਦੋਂ ਸਾਨੂੰ ਪਤਾ ਲੱਗਿਆ, ਫਿਰ ਅਸੀਂ ਉਤਰ ਕੇ ਗੁੰਤਾਜ ਦੰਦੀਵਾਲ ਜੋ ਸਿੰਗਰ ਹੈ ਮੈਡਮ, ਉਹ ਸੀ ਮੇਰੇ ਨਾਲ, ਮੇਰੇ ਨਾਲ ਫਰੈਂਡ ਸੀਗੇ ਮੇਰੇ ਤਿੰਨ ਚਾਰ ਨੇ ਮੈਂ ਤੋਂ। ਅਤੇ ਅਸੀਂ ਜਦੋਂ ਮੈਡਮ ਉੱਥੋਂ ਫਿਰ ਅਸੀਂ ਆਖਿਆ ਵੀ ਚਲੋ ਕੱਢਦੇ ਹਾਂ ਗੱਡੀ 'ਚੋਂ, ਅਸੀਂ ਕੱਢ ਕੇ ਅਸੀਂ ਅੱਗੇ ਗੱਡੀ ਲਿਆਂਦੀ, ਸਾਡੇ ਅੱਗੇ ਵੀ ਤਿੰਨ ਚਾਰ ਗੱਡੀਆਂ ਖੜ੍ਹੀਆਂ ਸੀਗੀਆਂ।
ਮਤਲਬ ਕੋਈ ਗੱਡੀ 'ਚ ਲੈ ਕੇ ਨਹੀਂ ਜਾ ਰਿਹਾ ਸੀ, ਉਸ ਤਰ੍ਹਾਂ ਦੇਖ ਰਿਹਾ ਸੀ ਤੇ ਉਦੋਂ ਸਾਹ ਚੱਲ ਰਹੇ ਸੀ।
ਨਾ, ਕੋਈ ਨਹੀਂ ਲੈ ਕੇ ਜਾ ਰਿਹਾ ਸੀ ਮੈਡਮ। ਮੈਡਮ ਉਸ ਟਾਈਮ ਜਦੋਂ ਗੱਡੀ 'ਚ ਲੈ ਕੇ ਅਸੀਂ, ਧੜਕਣ ਜ਼ਰੂਰ ਧੜਕ ਰਹੀ ਸੀ, ਊਂ ਕੋਈ ਆਪਾਂ ਕਹਿ ਦਈਏ ਕੋਈ ਹੋਸ਼ ਨਹੀਂ ਸੀ, ਕੋਈ ਕੁਛ ਨਹੀਂ ਸੀ ਉਸ ਟਾਈਮ।
ਜਿਵੇਂ ਅਸੀਂ ਵਾਰ-ਵਾਰ ਉਸ ਖਿਆਲ ਦੀ ਗੱਲ ਕਰਦੇ ਹਾਂ ਕਿ ਹਾਏ ਸ਼ਾਇਦ ਪਹਿਲਾਂ ਮਦਦ ਮਿਲ ਜਾਂਦੀ, ਹਸਪਤਾਲ ਪਹੁੰਚਾਇਆ ਜਾਂਦਾ ਤਾਂ ਜਾਨ ਬਚ ਜਾਂਦੀ ਹੈ।
ਹਾਂਜੀ ਹਾਂਜੀ
ਤੁਹਾਨੂੰ ਵੀ ਉੱਥੇ ਜਾ ਕੇ ਤੇ ਉਸ ਤੋਂ ਬਾਅਦ ਵੀ ਲੱਗਾ ਹੋਵੇਗਾ ਕਿ ਇੰਨੀਆਂ ਗੱਡੀਆਂ ਸੀ, ਲੈ ਜਾਂਦੀਆਂ ਹਸਪਤਾਲ।
ਹਾਂਜੀ ਹਾਂਜੀ ਲੱਗਦਾ ਤਾਂ ਸੀ ਮੈਡਮ ਸਾਨੂੰ ਵੀ, ਜੇ ਲੱਗਦਾ ਸੀ ਵੀ ਜੇ ਬਚ ਰਹੇ ਤਾਂ ਹੀ ਅਸੀਂ ਲੈ ਕੇ ਗਏ ਸੀ, ਵੀ ਚੱਲ ਵੀ ਬਚ ਰਹੇ ਤਾਂ ਚੰਗਾ ਹੀ ਹੈ, ਤਾਂ ਹੀ ਲੈ ਕੇ ਗਏ ਸੀ ਮੈਡਮ। ਪਰ ਕੀ ਕਰੀਏ ਬਟ ਮੈਡਮ, ਜੋ ਕ- ਰੱਬ ਨੂੰ ਮਨਜ਼ੂਰ ਸੀ, ਨਹੀਂ ਉਹਨਾਂ ਹੈ ਨਾ ਬਚ ਸਕੇ। ਅਤੇ ਪਰ ਹਸਪੀਟਲ ਜਾਂਦੇ ਮੈਡਮ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਥੋੜ੍ਹੇ ਜਿਹੀ ਮਤਲਬ ਕਿ ਧੜਕਣਾ ਜ਼ਰੂਰ ਧੜਕ ਰਹੀ ਸੀਗੀ, ਨਬਜ਼ ਥੋੜ੍ਹੀ ਮੋਟੀ ਚੱਲਦੀ ਸੀ, ਪਰ ਉਹਨਾਂ ਤੋਂ ਕੋਈ ਹੋਸ਼ ਹਵਾਸ ਹੈ ਨਹੀਂ ਸੀ ਉਹਨਾਂ ਨੂੰ, ਬੇਸੁਰਤੀ ਸੀਗੇ ਮੈਡਮ ਲਗਭਗ ਜੇ ਆਪਾਂ ਕਹਿ ਦਈਏ।
ਬਹੁਤ ਬੁਰੇ ਹਾਲਾਤ 'ਚ ਸੀ।
ਹਾਂਜੀ, ਬਹੁਤ ਬੁਰੇ।
ਦੋਸਤ ਵੀ ਉਹਨਾਂ ਦੇ, ਫਿਰ ਤੁਸੀਂ ਆਪਣੀ ਗੱਡੀ 'ਚ ਲੈ ਕੇ ਆਏ ਜਾਂ ਦੋਸਤ ਜੋੜੇ ਉਹਨਾਂ ਦੇ ਨਾਲ?
ਨਹੀਂ, ਦੋਸਤ ਮੈਡਮ ਪਹਿਲਾਂ ਤਾਂ ਅੱਗੇ ਬਿਠਾ ਤੇ ਸੀ ਇੱਕ ਇੱਕ ਦੋਸਤ, ਫਿਰ ਕੋਈ ਸਿਵਲ ਕੱਪੜੇ ਸ਼ਾਇਦ ਪੁਲਿਸ ਵਾਲਾ ਹੋਵੇ, ਮੈਂ ਨਹੀਂ ਉਹਨਾਂ ਨੂੰ ਜਾਣਦਾ, ਉਹਨਾਂ ਨੇ ਤਾਰ ਲਏ ਸੀਗੇ, ਆਪ ਬਹਿ ਗਏ ਸੀਗੇ ਅਤੇ ਕੋਈ ਪੁਲਿਸ ਵਾਲੇ ਦੀ ਮਤਲਬ ਪੁਲਿਸ ਵਾਲੀ ਗੱਡੀ ਆ ਗਈ ਸੀ ਉਸ ਤੋਂ ਬਾਅਦ ਮੈਡਮ, ਉਹਨਾਂ ਨੂੰ ਉਹਨਾਂ ਦੇ ਵਿੱਚ ਲੈ ਕੇ ਆਇਆ ਬਾਅਦ ਦੇ ਵਿੱਚ। ਅਸੀਂ ਪਹਿਲਾਂ ਹੀ ਚਲੇ ਗਏ ਸੀ, ਇਸ ਤੋਂ ਪਹਿਲਾਂ ਹੀ ਲੈ ਕੇ ਉਹਨਾਂ ਨੂੰ।
ਤੇ ਕਿਸ ਹਾਲਾਤ 'ਚ ਬਹੁਤ ਬੁਰੀ ਤਰ੍ਹਾਂ ਜ਼ਖਮੀ, ਤੁਹਾਡੇ ਲਈ ਵੀ ਕਿੰਨਾ ਮੁਸ਼ਕਿਲ ਹੋਵੇਗਾ ਕਿ ਉਸ ਹਾਲਾਤ 'ਚ ਇੱਕ ਸਿੰਗਰ ਨੂੰ, ਜਿਸ ਗਾਣੇ ਤੁਸੀਂ ਸੁਣੇ ਹੋਣ, ਕਿਉਂਕਿ moosewala ਨੂੰ ਤੁਸੀਂ ਨਿੱਜੀ ਤੌਰ ਤੇ ਵੀ ਜਾਣਦੇ ਹੋ, ਤੁਹਾਡੇ ਘਰ ਵੀ ਆਉਂਦੇ ਰਹੇ ਨੇ, ਤੇ ਜਿਸ ਸ਼ਖਸ ਨਾਲ ਤੁਸੀਂ ਗੱਲਾਂ ਕਰਦੇ ਹੋ, ਜਿਸ ਸ਼ਖਸ ਨੂੰ ਦੁਨੀਆ ਪਸੰਦ ਕਰਦੀ ਹੈ, ਉਸ ਦੇ ਇੰਨੇ ਚਾਹਣ ਵਾਲੇ ਨੇ, ਉਸ ਨੂੰ ਉਸ ਹਾਲਾਤ 'ਚ ਦੇਖਣਾ ਪਹਿਲਾਂ ਤਾਂ ਵਿਸ਼ਵਾਸ ਹੀ ਨਹੀਂ ਹੋਇਆ ਹੋਵੇਗਾ।
ਹਾਂਜੀ, ਬਹੁਤ ਹਾਂਜੀ ਮੈਡਮ। ਹੂੰ ਹੂੰ ਹਾਂਜੀ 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 ਹਾਂਜੀ
ਪਹਿਲਾਂ ਤਾਂ ਤੁਸੀਂ ਵੀ ਇੱਕ ਵਾਰੀ ਕੰਬ ਗਏ ਹੋਵੋਗੇ ਕਿ ਇਹ ਹੋਇਆ ਕੀ ਹੈ।
ਹਾਂਜੀ ਹਾਂਜੀ ਮੈਡਮ, ਅਸੀਂ ਵੀ ਕੰਬ ਗਏ ਸੀ, ਪਰ ਮੈਡਮ ਸਾਨੂੰ ਤਾਂ ਇਹੀ ਸੁੱਝੀ ਸੀ ਬਸ ਵੀ ਕਿਸੇ ਤਰੀਕੇ ਨਾਲ ਬਚ ਜਾਈਏ, ਕਿਸੇ ਤਰੀਕੇ ਨਾਲ ਅਸੀਂ ਹਸਪੀਟਲ ਪਹੁੰਚਾ ਦਈਏ ਇੱਕ ਵਾਰ ਬਸ। ਸਾਨੂੰ ਤਾਂ ਇਹੀ ਸੀ ਮੈਡਮ, ਹੋਰ ਸਾਡੇ ਮਾਇੰਡ 'ਚ ਕੋਈ ਗੱਲ ਨਹੀਂ ਹੈਗੀ ਸੀ। ਬਸ ਸਾਨੂੰ ਤਾਂ ਜਿੰਨੀ ਵੀ ਇਹ ਸੀ ਵੀ ਜਿੰਨੀ ਤੇਜ਼ ਆਪਾਂ ਚਲਿਆ ਜਾਵੇ, ਪਹੁੰਚੀਏ ਹਸਪੀਟਲ, ਉਨੀ ਬੈਸਟ ਸੀਗਾ ਮੈਡਮ। ਪਰ ਨਹੀਂ, ਰੱਬ ਨੂੰ ਜੋ ਮਨਜ਼ੂਰ ਸੀ ਮੈਡਮ, ਨਹੀਂ ਉਹ ਕਰ ਸਕੇ, ਹੈ ਨਾ। ਹਾਂਜੀ
ਸੀਟ ਕਵਰ ਵੀ ਅਸੀਂ ਦੇਖਦੇ ਹਾਂ ਕਿ ਤੁਸੀਂ ਰੱਖੇ ਹੋਏ ਨੇ ਇੱਕ ਯਾਦ ਦੇ ਤੌਰ ਤੇ।
ਹਾਂਜੀ ਮੈਡਮ, ਇਹ ਕਿਉਂ ਨਾ ਰੱਖੀਏ ਜੀ, ਨਾਮ ਵੀ ਕਿੱਡਾ ਕੀ ਹੋਣਹਾਰ ਹੈ ਨਾ ਜੀ, Sidhu Moosewala ਕੋਈ ਆਮ ਚੀਜ਼ ਤਾਂ ਹੈ ਨਹੀਂ ਸੀ। ਹੁਣ ਇਹ ਕਿਉਂ ਨਾ ਰੱਖੀਏ ਮੈਡਮ, ਇਹ ਤਾਂ ਸਾਡੇ ਲਈ ਬਹੁਤ ਵੱਡੀ, ਜਿਵੇਂ ਸਾਡੇ ਲਈ ਤਾਂ ਬਹੁਤ ਅਹਿਮੀਅਤ ਚੀਜ਼ ਹੈ ਇਹ ਹੈ ਮੈਡਮ, ਸਾਡੇ ਲਈ ਤਾਂ ਬਹੁਤ ਹੈ। ਉਹਨਾਂ ਦਾ ਬਲੱਡ ਲੱਗਿਆ ਸਾਰਾ ਕੁਛ, ਇਹਦਾ ਮੈਡਮ ਕਿਵੇਂ ਅਸੀਂ ਖਤਮ ਕਰ ਸਕਦੇ ਹਾਂ? ਇਹ ਤਾਂ ਕਦੇ ਵੀ ਨਹੀਂ ਹੋਣੀ, ਸਾਡੀਆਂ ਪੀੜ੍ਹੀਆਂ ਤੱਕ ਨਹੀਂ ਹੋਣੀ, ਇਹ ਤਾਂ ਰਹਿਣਾ ਹੀ ਆ ਸਾਡੇ ਕੋਲ ਸਭ।
ਤੁਸੀਂ ਵੀ ਮਾਨਸਾ ਦੇ ਰਹਿਣ ਵਾਲੇ ਹੋ ਤੇ ਕਈ ਲੋਕਾਂ ਨੂੰ moosewala ਦੀ ਕਾਬਲੀਅਤ ਤੇ ਉਸ ਦੀ ਸ਼ਖਸੀਅਤ ਬਾਰੇ ਉਸ ਦੀ ਮੌਤ ਤੋਂ ਬਾਅਦ ਹੀ ਪਤਾ ਲੱਗਾ, ਉਸ ਦੀ ਮੌਤ ਤੋਂ ਬਾਅਦ ਹੀ ਜਾਣਿਆ ਕਿ ਹਾਂ ਅਸੀਂ ਹੀਰਾ ਕੀਮਤੀ ਗਵਾ ਲਿਆ ਹੈ।
ਹਾਂਜੀ ਹਾਂਜੀ
ਸੋ ਤੁਸੀਂ ਕਿਵੇਂ ਦੇਖਦੇ ਹੋ ਕਿ ਜਦੋਂ ਚੋਣਾਂ 'ਚ ਵੀ Sidhu Moosewala ਖੜੇ ਹੋਏ ਤੇ ਮਾਨਸਾ ਦੇ ਲੋਕਾਂ ਨੇ ਹੀ ਸਾਥ ਨਹੀਂ ਦਿੱਤਾ, ਲੋਕਾਂ ਨੂੰ ਨਹੀਂ ਸਮਝ ਆਈ ਕਿ ਉਹ ਕਿਸ ਤਰ੍ਹਾਂ ਦੀ ਸ਼ਖਸੀਅਤ ਸੀ ਤੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਪਾਏ?
ਇਹ ਤਾਂ ਹੈ ਮੈਡਮ, ਹੁਣ ਤਾਂ ਹਰ ਇੱਕ ਪਛਤਾ ਰਿਹਾ ਵੀ ਆਪਾਂ ਉਹਨਾਂ ਦਾ ਸਾਥ ਨਹੀਂ ਦਿੱਤਾ, ਪਰ ਆਪਾਂ ਮੈਡਮ ਉਸ ਟਾਈਮ ਵੀ ਸਾਥ ਤਾਂ ਬਹੁਤ ਦਿੱਤਾ ਸੀਗਾ, ਪਰ ਲੋਕਾਂ ਨੂੰ ਚਲੋ ਨਹੀਂ ਪਹਿਚਾਣ ਪਾਏ ਲੋਕ, ਹੈ ਨਾ ਜੀ। ਪਰ ਊਂ ਹੈ ਤਾਂ ਇੱਕ ਹੀਰਾ ਹੀ ਸੀਗਾ, ਗਾਇਕ ਤੋਂ ਪਹਿਲਾਂ ਇਨਸਾਨ ਬਹੁਤ ਚੰਗਾ ਸੀਗਾ ਜੀ, ਇਨਸਾਨੀਅਤ ਤੌਰ 'ਤੇ ਬਹੁਤ ਜ਼ਿਆਦਾ ਚੰਗਾ ਇਨਸਾਨ ਸੀਗਾ ਗਾਇਕ ਤੋਂ ਪਹਿਲਾਂ ਜੇ ਆਪਾਂ ਕਹਿ ਦਈਏ। ਅਤੇ ਲੋ ਲੋਕਾਂ ਨੇ ਹੁਣ ਲੇਟ ਪਹਿਚਾਣਿਆ, ਹੁਣ ਤਾਂ ਪਹਿਚਾਣਿਆ ਜਾਂ ਨਾ ਪਹਿਚਾਣਿਆ, ਹੁਣ ਤਾਂ ਕੀ ਫਾਇਦਾ ਮੈਡਮ, ਹੈ ਨਾ ਜੀ। ਜੋ ਜਦੋਂ ਜਿਉਂਦਾ ਸੀ ਚਲੋ ਉਦੋਂ ਨਹੀਂ ਕਦਰ ਪਾਈ, ਉਹ ਤਾਂ ਜੀ ਹੁਣ ਲੋਕਾਂ 'ਤੇ ਡਿਪੈਂਡ ਹੈ। ਹੁਣ ਹਰ ਇੱਕ ਬੰਦਾ ਪਛਤਾ ਰਿਹਾ। ਸਾਡੇ ਮਾਨਸਾ ਕੀ, ਹੁਣ ਤਾਂ ਪੰਜਾਬ ਕੀ, ਸਾਰੇ ਸਾਡੇ ਮਾਨਸਾ ਨੂੰ ਇਹ ਚੀਜ਼ ਦੀ ਲਾਹਨਤ ਪਾ ਰਿਹਾ ਵੀ ਤੁਸੀਂ ਜੇ ਵੋਟਾਂ ਪਾ ਦਿੰਦੇ ਤਾਂ ਜਿੱਤ ਜਾਂਦੇ, ਖਬਰਾਂ ਮਿਲ ਗਈ ਬਚ ਰਹਿੰਦੇ ਨਾ ਮੈਡਮ। ਹੁਣ ਜੋ ਹੈ ਲੋਕਾਂ ਦਾ ਸਾਹਮਣੇ ਹੀ ਹੈ ਮੈਡਮ, ਹੁਣ ਤਾਂ ਰੁਤਬਾ ਜੋ।
ਤੁਹਾਡੇ ਘਰ ਵੀ ਸ਼ੁਭ ਆਉਂਦੇ ਰਹੇ ਨੇ, ਇਲੈਕਸ਼ਨ ਦੇ ਟਾਈਮ ਵੀ ਆਏ ਨੇ, ਤੁਹਾਡੇ ਪਰਿਵਾਰ ਨਾਲ ਵੀ ਇੱਕ ਚੰਗੀ ਸਾਂਝ ਸੀ। ਤੁਹਾਡੀ ਮਦਰ ਦੱਸ ਰਹੇ ਸੀ ਕਿਤੇ ਘਰ ਖਾਣਾ ਖਾ ਰਹੇ ਸੀ ਤੇ ਪਰਿਵਾਰ ਨਾਲ ਚੰਗੀ ਗੱਲਬਾਤ।
ਹਾਂਜੀ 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 ਖਾਣਾ ਖਾਂਦੇ ਸੀ, ਵਧੀਆ ਸੀ ਮੈਡਮ। ਉਹੀ ਤਾਂ ਗੱਲ ਸੀ ਮੈਡਮ, ਜਦੋਂ ਨਜ਼ਦੀਕ ਨਜ਼ਦੀਕ ਤੋਂ ਦੇਖਦੇ ਸੀ ਨਾ, ਉਦੋਂ ਇਹ ਲੱਗਦਾ ਨਹੀਂ ਸੀ ਵੀ ਇਹ ਐਡੇ ਸਿੰਗਰ ਨੇ। ਇੱਕ ਆਮ ਇਨਸਾਨ ਵਾਂਗੂ ਵਿਚਰਦੇ, ਆਮ ਤੋਂ ਵੀ ਥੱਲੋਂ ਗਰਾਊਂਡ ਲੈਵਲ 'ਤੇ ਇੰਨਾ ਵਿਚਰਨਾ ਮੈਡਮ, ਉਹੀ ਚੀਜ਼ ਤਾਂ ਖਿੱਚ ਪਾਉਂਦੀ ਹੈ ਮੈਡਮ ਉਹਨਾਂ ਦੀ ਵੀ ਹਾਂ ਇੱਕ ਆਮ ਇੰਨੇ ਸੀਗੇ ਹੈ ਨਾ, ਹੈਗੇ ਖਾਸ ਇੰਨੇ ਸੀ ਪਰ ਰਹਿੰਦੇ ਇੱਕ ਆਮ ਬਣ ਕੇ ਸੀ। ਇਹੀ ਚੀਜ਼ ਮੈਡਮ ਅਸਲ ਹਰ ਇੱਕ ਦੇ ਦਿਲ 'ਤੇ ਰਾਜ ਕਰਦੀ ਸੀ ਉਹਨਾਂ ਦੀ। ਗਰਾਊਂਡ ਲੈਵਲ 'ਤੇ ਰਹਿਣਾ, ਇੰਨਾ ਉੱਪਰ ਸਟਾਰ ਬਣ ਕੇ ਮੈਡਮ, ਸਭ ਸਿੰਗਰਾਂ ਤੋਂ ਉੱਪਰ ਸੀਗੇ, ਪੇਂਡੂ ਖੇਤਰ 'ਚ ਰਹਿਣਾ, ਖੇਤੀ ਕਰਨੀ, ਇਹੀ ਚੀਜ਼ਾਂ ਮੈਡਮ ਛੋਟੀਆਂ ਛੋਟੀਆਂ ਉਹਨਾਂ ਦੀਆਂ ਹਰ ਇੱਕ ਇਨਸਾਨ ਨੂੰ ਟੱਚ ਕਰਦੀਆਂ ਨੇ।
ਬਿਲਕੁਲ, ਇੱਕ ਵੱਡਾ ਸਿਤਾਰਾ, ਮਾਨਸੇ ਦਾ ਰਹਿਣ ਵਾਲਾ, ਪਿੰਡ ਮੂਸਾ, ਉਸਦੀ ਜਾਨ ਗਈ, ਕਤਲ ਹੋਇਆ ਬੇਰਹਿਮੀ ਨਾਲ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਵੀ ਸਿਆਸਤ ਹੋਈ ਤੇ ਅੱਜ ਤੁਸੀਂ ਵੀ ਉਸ ਪਰਿਵਾਰ ਨੂੰ ਮਿਲਦੇ ਹੋਵੋਗੇ, ਉਹਨਾਂ ਦੇ ਹਾਲਾਤ ਦੇਖਦੇ ਹੋਵੋਗੇ ਕਿ ਉਸ ਵੱਡੇ ਸਿਤਾਰੇ ਦੇ ਪਰਿਵਾਰ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ।
ਹਾਂਜੀ ਹਾਂਜੀ ਹਾਂਜੀ
ਡੇਢ ਸਾਲ ਹੋ ਗਿਆ ਹੈ।
ਮਿਲੇ।
ਹਰ ਐਤਵਾਰ ਪਿਤਾ ਰੋ ਰੋ ਕੇ ਸਪੀਚ ਦਿੰਦੇ ਨੇ, ਰੋ ਰੋ ਕੇ ਅੱਕ ਕੇ ਸਰਕਾਰ ਨੂੰ ਕੋਸਦੇ ਨੇ, ਭਗਵੰਤ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਕਿ ਕੋਈ ਸਰਕਾਰ ਹੱਥ ਨਹੀਂ ਫੜ ਰਹੀ। ਤੁਸੀਂ ਇਸ ਇਨਸਾਫ ਦੀ ਇਸ ਢਿੱਲੀ ਸਪੀਡ ਨੂੰ ਕਿਵੇਂ ਦੇਖਦੇ ਹੋ? ਲੋਕਾਂ ਨੂੰ ਲੇਟ ਸਮਝ ਆਈ, ਸਰਕਾਰ ਨੂੰ ਹੁਣ ਤੱਕ ਸਮਝ ਨਹੀਂ ਆਈ, ਸਰਕਾਰ ਅਜੇ ਤੱਕ ਸੁੱਤੀ ਹੋਈ ਹੈ, ਇਨਸਾਫ ਨੂੰ ਲੈ ਕੇ ਪਤਾ ਨਹੀਂ ਲਾਰੇ ਲੱਪੇ ਲਾਈ ਜਾ ਰਹੇ ਅਜੇ ਤੱਕ।
ਮੈਡਮ ਜੇ ਇਨਸਾਫ ਦੇਣਾ ਹੁੰਦਾ ਹੁਣ ਨੂੰ ਤਾਂ ਕਦੋਂ ਦੇ ਦੇ ਦਿੰਦੇ। ਅਸਲ ਮੈਡਮ ਇਹਨਾਂ ਨੇ ਇਨਸਾਫ ਦੇਣਾ ਹੀ ਨਹੀਂ ਹੈ, ਇਹਨਾਂ ਨੇ ਇਨਸਾਫ ਦੇਣਾ ਹੀ ਨਹੀਂ ਮੈਡਮ, ਤੁਹਾਡੇ ਆਪ ਹੀ ਸਾਹਮਣੇ ਹੈ ਮੈਡਮ, ਇਹਨਾਂ ਨੇ ਕਦੇ ਇਨਸਾਫ ਨਹੀਂ ਦੇਣਾ ਸਿੱਧੂ ਮੂਸੇਵਾਲੇ ਦਾ।
ਤੁਸੀਂ ਪਰਿਵਾਰ ਨੂੰ ਮਿਲਦੇ, ਕਿੰਨਾ ਟੁੱਟਿਆ ਹੋਇਆ ਉਹ ਪਰਿਵਾਰ ਹੈ।
ਹਾਂਜੀ
ਇਸ ਪੁੱਤ ਦੇ ਨਾਲ ਉਹ ਮਾਪਿਓ ਵੀ ਮਾਰੀ ਗਏ, ਬਸ ਉਹਨਾਂ ਦੇ ਸਰੀਰ ਨੇ, ਆਤਮਾ ਤਾਂ ਉਸ ਦਿਨ ਹੀ ਮਰ ਗਈ ਸੀ ਜਦ ਉਹਨਾਂ ਨੇ ਆਪਣੇ ਪੁੱਤ ਦੀ ਲਾਸ਼ ਨੂੰ ਦੇਖਿਆ ਸੀ।
ਹਾਂਜੀ ਹਾਂਜੀ ਮਰ ਗਈ।
ਸਰਕਾਰਾਂ ਨੂੰ ਇਹ ਦਰਦ ਕਿਉਂ ਨਹੀਂ ਦਿਖਦਾ? ਤੇ ਨਾਲੇ ਮੈਂ ਵਾਰ-ਵਾਰ ਇੱਕ ਚੀਜ਼ ਹਮੇਸ਼ਾ ਕਹਿੰਦੀ ਆ ਕਿ ਅਗਰ ਉਹ ਸਿਤਾਰੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਐਸੇ ਬੜੇ ਕਮਜ਼ੋਰ, ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰ ਹੋਣਗੇ ਜਿਨ੍ਹਾਂ ਤੱਕ ਸਾਡੇ ਮਾਈਕ, ਜਿਨ੍ਹਾਂ ਤੱਕ ਸਾਡੇ ਕੈਮਰੇ ਨਹੀਂ ਪਹੁੰਚ ਪਾਉਂਦੇ, ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ?
ਇਹੀ ਤਾਂ ਗੱਲ ਆ ਮੈਡਮ, ਆਮ ਇਨਸਾਨ ਤਾਂ ਮੈਡਮ ਕੋਈ ਸਮਝਦਾ ਹੀ ਨਹੀਂ ਹੈ। ਉਹ ਤਾਂ ਇੰਨਾ ਖਾਸ ਸੀ, ਜਦੋਂ ਉਹਨੂੰ ਨਹੀਂ ਕੋਈ ਸਮਝ ਪਾਉਂਦਾ ਤਾਂ ਮੈਡਮ ਆਮ ਇਨਸਾਨ ਦੀ ਤਾਂ ਕੀ ਜਿਊਣੀ ਹੋਊਗੀ। ਹਾਂਜੀ, ਆਮ ਇਨਸਾਨ ਮੈਂ ਜਾਂਦਾ ਰਹਿੰਦਾ ਹੀ, ਮਿਲਦੇ ਰਹਿੰਦੇ ਹਾਂ ਅਤੇ ਮੰਮੀ ਡੈਡੀ ਨਾਲ ਵਿਚਾਰੇ ਹਰ ਵਾਰ ਇਹੀ ਕਹਿੰਦੇ ਨੇ ਵੀ ਅਸੀਂ ਕਰੀਏ ਤਾਂ ਕਰੀਏ ਕੀ, ਵੀ ਹਰ ਇੱਕ ਤੋਂ ਅਸੀਂ ਆਸ ਜਗਾ ਲੈਂਦੇ ਇੱਕ ਹੈ ਨਾ, ਵੀ ਹਰ ਇੱਕ ਦੇ ਮਗਰ ਲੱਗਦੇ ਵੀ ਹਾਂ ਚਲੋ ਇੱਧਰੋਂ ਰਾਹ ਮਿਲੇ, ਇੱਧਰੋਂ ਰਾਹ ਮਿਲੇ, ਪਰ ਮੈਡਮ ਹਾਲੇ ਤੱਕ ਉਹਦੇ ਨਾਲ ਇਨਸਾਫ ਦਾ ਕੋਈ ਰਾਹ ਨਹੀਂ ਖੁੱਲ੍ਹਿਆ।
ਮੈਡਮ, ਉਹ ਤਾਂ ਅਪੀਲ ਕਰਦੇ ਨੇ, ਹਰ ਵਾਰ ਕਰਦੇ ਆ, ਹਰ ਵਾਰ ਕਰਦੇ ਆ, ਹਰ ਐਤਵਾਰ ਕਰਦੇ ਆ, ਰੋਜ਼ ਕਰਦੇ ਆ, ਜਿੱਥੇ ਕਹਿੰਦੇ ਆ ਉੱਥੇ ਚਲੇ ਜਾਂਦੇ ਨੇ, ਰਿਕੁਐਸਟਾਂ ਕਰਦੇ ਨੇ ਮੈਡਮ, ਆਪਦੀ ਬੇਟੇ ਦੇ ਇਨਸਾਫ ਲਈ ਝੋਲੀਆਂ ਅੱਡ ਰਹੇ ਨੇ। ਪਰ ਮੈਡਮ ਇਹਨਾਂ ਦੇ ਕੋਈ ਜਿਵੇਂ ਕਹਿੰਦੇ ਕੰਨ 'ਤੇ ਜੂੰ ਨਹੀਂ ਸਰਕ ਰਹੀ ਇਹਨਾਂ ਦੇ।
ਬਿਲਕੁਲ, ਤੁਹਾਨੂੰ ਕਿੰਨਾ ਸਮਾਂ ਲੱਗਾ ਸੀ ਜਵਾਰਕੇ ਵਾਲਾ ਪਿੰਡ ਚੋਂ ਹਸਪਤਾਲ ਪਹੁੰਚਣ ਲੱਗੇ?
ਮੈਡਮ, ਅਸੀਂ ਵੱਧ ਤੋਂ ਵੱਧ ਮੈਂ ਪੰਜ ਮਿੰਟਾਂ ਤੋਂ ਤਾਂ ਪਹਿਲਾਂ ਹੀ ਪਹੁੰਚ ਗਏ ਸੀ ਅਸੀਂ।
ਪੰਜ ਕਿਲੋਮੀਟਰ ਹੈ ਤਕਰੀਬਨ ਰਸਤਾ, ਕਿੰਨਾ ਦੂਰ ਹੈ?
ਇੰਨਾ ਕੁ ਤਾਂ ਹੋਊਗਾ ਮੈਡਮ, ਆਇਆ ਕਿਉਂਕਿ ਬਾਜ਼ਾਰ ਹੈ, ਪੰਜ ਕਿਲੋਮੀਟਰ ਤੋਂ ਘੱਟ ਹੀ ਹੋਊਗਾ। ਪਰ ਮੈਡਮ ਬਾਜ਼ਾਰ ਦੇ ਵਿੱਚ ਦੀ ਕਾਰ ਲੈ ਕੇ ਗਏ ਸੀਗੇ ਅਤੇ ਕਾਰ ਹੈ ਬਹੁਤ ਤੇਜ਼ ਲੈ ਕੇ ਗਏ ਸੀ ਮੈਡਮ, ਪਰ ਜਦੋਂ ਰਸਤਾ ਬਸ ਬਾਜ਼ਾਰ ਦੇ ਕਾਰਨ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਬਾਹਲਾ ਟਾਈਮ ਵੀ ਨਹੀਂ, ਪੰਜ ਮਿੰਟਾਂ ਦੇ ਵਿੱਚ ਵਿੱਚ ਅਸੀਂ ਹੋਸਪਿਟਲ 'ਚ ਪਹੁੰਚ ਗਏ ਸੀ।
ਬਹੁਤ ਬਹੁਤ ਧੰਨਵਾਦ ਗੁਰਦੀਪ ਜੀ ਗੱਲਬਾਤ ਕਰਨ ਲਈ। ਸੋ ਸਿਰਫ ਮਾਨਸਾ ਨਹੀਂ, ਪੰਜਾਬ ਨਹੀਂ, ਦੁਨੀਆ ਦੇ ਅਣਗਿਣਤ ਪਰਿਵਾਰ ਜਿਹੜੇ ਨੇ Sidhu Moosewala ਨੂੰ ਇਸ ਤਰ੍ਹਾਂ ਚਾਹੁੰਦੇ ਨੇ। ਤੁਸੀਂ ਇਹ ਦੇਖੋ ਕਿ Sidhu Moosewala ਨੂੰ ਜਿਸ ਗੱਡੀ 'ਚ ਲਿਜਾਇਆ ਗਿਆ, ਉਹ ਉਸ ਦੀ ਸੀਟ ਜਿਹੜੀ ਹੈ ਇਸ ਪਰਿਵਾਰ ਨੇ ਇੱਕ ਨਿਸ਼ਾਨੀ ਦੇ ਤੌਰ ਤੇ ਸੰਭਾਲ ਕੇ ਰੱਖੀ ਹੈ ਕਿ ਇੱਕ ਵੱਡਾ ਸਿਤਾਰਾ। ਹੂੰ
ਮੈਡਮ, ਇੱਕ ਗੱਲ ਹੋਰ ਕਹਿਣਾ ਚਾਹੁੰਦਾ ਮੈਂ, ਜਿਵੇਂ ਹੁਣ ਤੁਸੀਂ ਅੱਜ ਚੱਲ ਮੇਰੇ ਕੋਲ ਆ ਗਿਆ, ਇੰਟਰਵਿਊ ਕਰੀ ਹੈ ਨਾ ਮੈਡਮ, ਬਹੁਤ ਲੋਕ ਨੇ ਜੋ ਕਮੈਂਟਾਂ ਦੇ ਵਿੱਚ ਜਾਂ ਉਸ ਤੋਂ ਮਤਲਬ ਕਿ ਪਹਿਲਾਂ ਉੱਥੇ ਫੇਮ ਕੱਟ ਰਹੇ ਨੇ। ਕੋਈ ਕਹਿੰਦਾ ਵੀ ਹਾਂ ਵੀ ਸਾਡੀ ਵੀ ਇਨਸਲਟ ਹੁੰਦੀ ਹੈ, ਕਹਿੰਦੇ ਨਹੀਂ ਜੀ ਇਹ ਨਹੀਂ, ਇਹ ਤਾਂ ਸਹੀ ਨਹੀਂ ਹੈਗੇ, ਇਹ ਇੱਦਾਂ ਨਹੀਂ ਹੈਗੇ, ਇਹ ਵੀ ਝੂਠ ਬੋਲਦੇ ਐਂ ਕਰਦੇ ਆ। ਮੈਡਮ, ਆਪਾਂ ਮੈਡਮ ਕੋਈ ਫੇਮ ਨਹੀਂ ਖੱਟੀ, ਠੀਕ ਹੈ ਮੈਡਮ, ਜਾਂ ਤਾਂ ਉਹੀ ਜਾਣਦਾ, ਪਰਮਾਤਮਾ ਜਾਣਦਾ, ਉਹਨਾਂ ਦੇ ਮਾਂ ਪਿਓ ਨੂੰ ਪਤਾ ਹੀ ਵੀ ਅਸੀਂ ਹੈ ਸੀ ਜਾਂ ਹੈਗੇ ਆ, ਹੈ ਨਾ ਮੈਡਮ, ਵੀ ਅਸੀਂ ਲੈ ਕੇ ਗਏ ਸੀ ਕਿ ਨਹੀਂ ਲੈ ਕੇ ਗਏ ਸੀ, ਵੀ ਕਿੰਨਾ ਸੱਚ ਹੈ ਕਿੰਨਾ ਨਹੀਂ ਸੱਚ ਹੈਗਾ। ਮੈਡਮ, ਬਹੁਤ ਲੋਕ ਨਾ ਜੋ ਉਹ ਕਰਦੇ ਨੇ ਵੀ ਹਾਂ ਕਮੈਂਟ ਕਰ ਦਿੰਦੇ ਨੇ ਵੀ ਹਾਂ ਵੀ ਇਹ ਤਾਂ ਝੂਠ ਬੋਲਦੇ ਆ ਜਾਂ ਐਂ ਕਰਦੇ ਆ। ਮੈਡਮ, ਮੇਰੇ ਕੋਲ ਸਾਹਮਣੇ ਘਰ ਆ ਜਾਣਾ, ਘਰ ਆ ਕੇ ਮੇਰੇ ਨਾਲ ਕੋਈ ਸਾਹਮਣੇ ਮਤਲਬ ਕਿ ਬਹਿ ਕੇ ਗੱਲ ਕਰਨ ਮੈਡਮ ਵੀ ਹਾਂ ਆਹ ਸੱਚ ਸੀ ਜਾਂ ਆਹ ਸੱਚ ਸੀ, ਜਾਂ ਉਹ ਗੱਲ ਦੱਸ ਦੇਣ ਜਾਂ ਮੈਂ ਦੱਸੂ ਸਾਰੀ ਗੱਲ।
ਕਿਸੇ ਨੂੰ ਸਬੂਤ ਦੇਣ ਦੀ ਜ਼ਰੂਰਤ ਨਹੀਂ ਹੁੰਦੀ। ਨਾਲੇ ਸੋਸ਼ਲ ਮੀਡੀਆ ਤੇ ਨਾ ਬੜੇ ਤਰ੍ਹਾਂ ਦੇ ਲੋਕ ਹੁੰਦੇ ਨੇ, ਹਰ ਕਿਸੇ ਦੇ ਮੂੰਹ ਤੇ ਅਸੀਂ ਤਾਲਾ ਨਹੀਂ ਲਗਾ ਸਕਦੇ।
ਹਾਂ ਜ਼ਰੂਰ। ਹਾਂਜੀ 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 ਹਾਂਜੀ
ਅਸੀਂ ਬਹੁਤ ਸਾਰੇ ਰਿਪੋਰਟਸ ਕਰਦੇ ਹਾਂ ਜਾਂ ਕੋਈ ਵੀ ਕੋਈ ਵੀ ਚੰਗਾ ਸ਼ਖਸ ਹੈ ਉਸ ਬਾਰੇ ਚਾਰ ਚੀਜ਼ਾਂ ਲਿਖ ਦੇਣਗੇ। ਤੁਹਾਨੂੰ ਪਤਾ ਹੈ ਕਿ Sidhu Moosewala ਦੀ ਮੌਤ ਤੋਂ ਬਾਅਦ ਵੀ ਉਸ ਦੇ ਪਰਿਵਾਰ ਬਾਰੇ ਕੀ ਕੀ ਕਮੈਂਟ ਕੀਤੇ ਜਾਂਦੇ ਨੇ। ਅਸੀਂ ਲੋਕਾਂ ਦੇ ਮੂੰਹ ਤੇ ਤਾਲੇ ਨਹੀਂ ਲਗਾ ਸਕਦੇ, ਪਰ ਅਸੀਂ ਤੁਹਾਡੀ ਤਾਰੀਫ ਜ਼ਰੂਰ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਇੱਕ ਇਨਸਾਨੀਅਤ ਦਿਖਾਈ ਹੈ, ਚਾਹੇ ਤੁਸੀਂ moosewala ਨੂੰ ਪਹਿਲਾਂ ਜਾਣਦੇ ਸੀ, ਪਰ ਉਸ ਦੀ ਜਗ੍ਹਾ ਕੋਈ ਵੀ ਹੋਰ ਸ਼ਖਸ ਹੁੰਦਾ, ਤੁਸੀਂ ਉਸ ਤੱਕ ਮਦਦ ਜ਼ਰੂਰ ਪਹੁੰਚਾਉਂਦੇ।
ਹਾਂਜੀ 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 ਇੱਕ ਕਿਸੇ ਮਾਂ ਦੇ ਪੁੱਤ ਕਰਕੇ ਆਪਾਂ ਮੈਡਮ ਅਸਲ ਮੇਨ ਆਪਾਂ ਹੈਲਪ ਕਰੀ ਹੈ, ਇਹ ਨਹੀਂ ਵੀ ਕਿਸੇ ਸਿੰਗਰ ਦੀ ਕਰੀ ਆਪਾਂ, ਵੀ ਕਿਸੇ ਮਾਂ ਦਾ ਪੁੱਤ ਸੀ, ਠੀਕ ਹੈ ਮੈਡਮ, ਵੀ ਤੜਫ ਰਿਹਾ ਸੀ, ਇਹ ਸੀਗਾ ਵੀ ਖਬਰਾਂ ਬਚ ਜੇ, ਉਹਨਾਂ ਦੀ ਜਾਨ ਬਚ ਰਹਿੰਦੀ। ਆਪਾਂ ਤਾਂ ਸਿਰਫ ਇਨਸਾਨੀਅਤ ਤੌਰ 'ਤੇ ਇਹ ਸੋਚ ਕੇ ਆਪਾਂ ਉਹ ਕਰੀਏ ਮੈਡਮ, ਹੈਲਪ ਕਰੀਏ ਆਪਾਂ, ਕੋਈ ਹੋਰ ਐ ਨਹੀਂ ਹੈਗਾ ਵੀ ਹਾਂ ਵੀ ਜੇ ਕੋਈ ਸਿੱਧੂ ਹੀ ਸੀ ਵੀ ਤਾਂ ਹੀ ਕਰੀਏ ਆਪਾਂ, ਕੋਈ ਵੀ ਹੁੰਦਾ ਆਪਾਂ ਹੈਲਪ ਉਨੀ ਕਰਦੇ ਮੈਡਮ। ਹਾਂਜੀ, thank you.
ਬਿਲਕੁਲ, ਬਹੁਤ ਬਹੁਤ ਧੰਨਵਾਦ ਗੁਰਦੀਪ ਜੀ ਗੱਲਬਾਤ ਕਰਨ ਲਈ। ਸੋ Sidhu Moosewala ਦੀਆਂ ਨਿਸ਼ਾਨੀਆਂ ਨੂੰ ਉਸ ਦੇ ਚਾਹੁਣ ਵਾਲਿਆਂ ਨੇ, ਆਮ ਲੋਕਾਂ ਨੇ ਇਸ ਤਰ੍ਹਾਂ ਸੰਭਾਲ ਕੇ ਰੱਖਿਆ ਹੈ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ, ਗੱਲ ਅੱਗੇ ਆਉਂਦੀ ਹੈ ਇਨਸਾਫ ਦੀ। ਹਰ ਸ਼ਖਸ ਜੋ Sidhu Moosewala ਦੇ ਨਾਲ ਜੁੜਿਆ ਹੈ, ਉਹ ਇਨਸਾਫ ਦੀ ਮੰਗ ਕਰ ਰਿਹਾ ਹੈ।
Hashtag justice for Sidhu Moosewala, ਕਿਉਂਕਿ ਪਰਿਵਾਰ ਵੀ ਇਹ ਕਹਿੰਦਾ ਕਿ ਸ਼ੂਟਰ ਤਾਂ ਸਰਕਾਰ ਨੇ ਫੜ ਲਏ, ਪਰ ਇਹਨਾਂ ਦੇ ਪਿੱਛੇ ਕੌਣ ਸੀ, moosewala ਦਾ ਕਤਲ ਕਿਸ ਨੇ ਕਰਵਾਇਆ, ਕਿਸ ਮਨਸ਼ਾ ਦੇ ਨਾਲ ਕਰਵਾਇਆ, ਇਹ ਜਿਹੜੇ ਸਵਾਲ ਨੇ ਇਹਨਾਂ ਦੇ ਜਵਾਬ ਮਿਲਣੇ ਬੇਹੱਦ ਜ਼ਰੂਰੀ ਨੇ। ਤੇ ਸਰਕਾਰ ਜੇ ਸਲੋ ਸਪੀਡ ਨਾਲ ਚੱਲ ਰਹੀ ਹੈ ਉਸ ਨਾਲ ਗੱਲ ਬਣਨੀ ਨਹੀਂ ਹੈ। ਸੋ ਅਸੀਂ ਇਸ ਵੀਡੀਓ ਦੇ ਜ਼ਰੀਏ, ਆਪਣੀ ਹਰ ਰਿਪੋਰਟ ਦੇ ਜ਼ਰੀਏ ਆਪਣੀ ਆਵਾਜ਼, moosewala ਦੇ ਚਾਹਣ ਵਾਲਿਆਂ ਦੀ ਆਵਾਜ਼ ਜਿਹੜੀ ਹੈ ਉਸ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਮੀਦ ਕਰਦੇ ਹਾਂ ਸਰਕਾਰ ਇਸ ਪਰਿਵਾਰ ਦੇ ਸਵਾਲਾਂ ਦੇ ਜਵਾਬ ਜ਼ਰੂਰ ਦੇਵੇ। ਕੈਮਰਾ ਪਰਸਨ ਸਿਧਾਰਥ ਦੇ ਨਾਲ ਮੈਂ ਅਰਸ਼ਦੀਪ ਕੌਰ, ਪਿੰਡ ਖਾਰਾ, ਜ਼ਿਲ੍ਹਾ ਮਾਨਸਾ।